ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਤੇ ਰਜੇ ਅਸੀਂ ਗੱਲ ਕਰਾਂਗੇ PSTET ਦੇ ਰਿਜ਼ਲਟ ਬਾਰੇ। ਜਿਹੜੇ ਵੀ ਕੈਂਡੀਡੇਟ ਚੈਨਲ ਤੇ ਫਸਟ ਟਾਈਮ ਹੈਗੇ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਨਾਲੇ ਬੈਲ ਆਈਕਨ ਨੂੰ ਪ੍ਰੈਸ ਕਰ ਲਿਓ। ਅਸੀਂ ਜਿਹੜੀ ਵੀ ਵੀਡੀਓ ਪਾਵਾਂਗੇ, ਉਸ ਦਾ ਤੁਹਾਨੂੰ ਨੋਟੀਫਿਕੇਸ਼ਨ ਮਿਲ ਜੂਗਾ। ਠੀਕ ਹੈ ਰਜੇ, ਤਾਂ ਹੁਣ ਗੱਲ ਕਰ ਲੈਂਦੇ ਆ, ਜਿਵੇਂ ਸਾਡੀ ਰਿਜ਼ਲਟ ਦੀ ਜਿਹੜੀ ਟੈਂਟੇਟਿਵ ਡੇਟ ਆਈ ਸੀ ਇੱਕ ਜਨਵਰੀ ਨੂੰ, ਹੁਣ ਤੱਕ ਸਾਡਾ ਜਿਹੜਾ ਰਿਜ਼ਲਟ ਹੈ ਉਹ ਡਿਕਲੇਅਰ ਨਹੀਂ ਕੀਤਾ ਗਿਆ ਹੈ। ਕੀ ਸਾਡਾ ਰਿਜ਼ਲਟ ਹੈ ਕਦੋਂ ਆਊਗਾ, ਜਨਵਰੀ 'ਚ ਆਊਗਾ ਜਾਂ ਫਰਵਰੀ 'ਚ ਆਊਗਾ? ਠੀਕ ਹੈ। ਉਸ ਤੋਂ ਬਾਅਦ ਜਿਹੜੇ ਕੈਂਡੀਡੇਟਾਂ ਦੇ ਇਸ਼ੂ ਹੈਗੇ ਕਿ ਮੈਮ, ਜਿਵੇਂ ਸਾਡੇ ਜਿਹੜੇ ਜਨਰਲ ਕੈਟਾਗਰੀ ਦੇ ਹੈਗੇ ਆ ਜਾਂ ਅਦਰ ਸਟੇਟ ਵਾਲੇ ਕੈਂਡੀਡੇਟ ਹੈਗੇ ਆ, ਅਠਾਸੀ ਮਾਰਕਸ ਬਣਦੇ ਹੈਗੇ, ਸਤਾਸੀ ਬਣਦੇ ਆ, ਕਿੰਨੇ ਮਾਰਕਸ ਦੀ ਸਾਨੂੰ ਗ੍ਰੇਸ ਮਾਰਕਸ ਮਿਲੂਗੀ, ਕੀ ਸਾਡੀ ਫਾਈਨਲ ਆਨਸਰ ਕੀ ਆਊਗੀ? ਠੀਕ ਹੈ, ਉਸ ਦੇ ਬਾਰੇ ਇਸ ਦੀ ਵੀਡੀਓ ਦੇ ਅਸੀਂ ਗੱਲ ਕਰਾਂਗੇ। ਠੀਕ ਹੈ ਰਜੇ, ਤਾਂ ਤੁਸੀਂ ਦੇਖ ਸਕਦੇ ਹੋ, ਹੁਣ ਤੱਕ ਜਿਹੜੀ ਅਫੀਸ਼ੀਅਲ ਵੈਬਸਾਈਟ ਹੈ, ਇਸ ਤੇ ਕੋਈ ਵੀ ਅਪਡੇਟ ਨਹੀਂ ਦਿੱਤਾ ਗਿਆ ਰਿਜ਼ਲਟ ਦੇ ਬਾਰੇ। ਠੀਕ ਹੈ, ਜਿਹੜਾ ਸਾਡਾ ਰਿਜ਼ਲਟ ਹੈ ਥਰਟੀ ਫਸਟ ਜਨਵਰੀ ਨੂੰ ਆਉਣ ਦੇ ਪੰਜਾਹ ਪਰਸੈਂਟ ਚਾਂਸ ਹੈਗੇ ਆ, ਜਿਹੜਾ PSTET ਦਾ ਰਿਜ਼ਲਟ ਹੈ। ਠੀਕ ਹੈ, ਉਸ ਤੋਂ ਪਹਿਲਾਂ ਸਾਡੇ ਰਿਜ਼ਲਟ ਆਉਣ ਦੀ ਕੋਈ ਚਾਂਸ ਨਹੀਂ ਹੈਗੇ। ਵੈਸੇ ਵੀ ਜਨਵਰੀ ਤੇ ਇੱਕ ਦੋ ਦਿਨ ਹੀ ਰਹਿੰਦੇ ਆ, ਤਾਂ ਉਸ ਦੇ ਵਿੱਚ ਵੀ ਥਰਟੀ ਫਸਟ ਜਨਵਰੀ 'ਚ ਸਾਡੇ ਪੰਜਾਹ ਪਰਸੈਂਟ ਚਾਂਸ ਹੈਗੇ ਕਿ ਸਾਡਾ ਰਿਜ਼ਲਟ ਆਊਗਾ। ਜੇ ਸਾਡਾ ਜਿਹੜਾ ਰਿਜ਼ਲਟ ਹੈ ਉਹ ਜਨਵਰੀ 'ਚ ਨਹੀਂ ਆਇਆ, ਤਾਂ ਫਰਵਰੀ 'ਚ ਫਸਟ ਵੀਕ ਤੇ ਤਾਂ ਹੰਡਰਡ ਪਰਸੈਂਟ ਸਾਡਾ ਜਿਹੜਾ ਰਿਜ਼ਲਟ ਹੈ ਉਹ ਡਿਕਲੇਅਰ ਕੀਤਾ ਜਾਊਗਾ। ਜਿਵੇਂ ਸਾਨੂੰ ਰਿਜ਼ਲਟ ਤੋਂ ਰਿਲੇਟਡ ਕੋਈ ਵੀ ਅਪਡੇਟ ਮਿਲੂਗੀ, ਉਸ ਤੋਂ ਰਿਲੇਟਡ ਤੁਹਾਨੂੰ ਚੈਨਲ ਉੱਤੇ ਵੀਡੀਓ ਮਿਲ ਜੂਗੀ। ਠੀਕ ਹੈ, ਤਾਂ ਸਾਰੇ ਕੈਂਡੀਡੇਟ ਜਿਹੜੇ ਹੈਗੇ ਆ, ਅਜੇ ਤੱਕ ਚੈਨਲ ਨਹੀਂ ਸਬਸਕ੍ਰਾਈਬ ਕੀਤਾ ਤਾਂ ਤੁਸੀਂ ਸਬਸਕ੍ਰਾਈਬ ਕਰ ਲੈਣਾ, ਉਸ ਤੋਂ ਰਿਲੇਟਡ ਤੁਹਾਨੂੰ ਅਪਡੇਟ ਚੈਨਲ ਉੱਤੇ ਮਿਲਦੀ ਰਹੂਗੀ। ਨਾਲੇ ਤੁਸੀਂ ਜਿਹੜੀ ਅਫੀਸ਼ੀਅਲ ਵੈਬਸਾਈਟ ਹੈਗੀ ਹੈ, ਇਸ ਦੇ ਨਾਲ ਵੀ ਤੁਸੀਂ ਅਪਡੇਟ ਰਹਿ ਸਕਦੇ ਹੋ। ਠੀਕ ਹੈ ਰਜੇ, ਤਾਂ ਥਰਟੀ ਫਸਟ ਜਨਵਰੀ ਨੂੰ ਵੇਟ ਕਰਦੇ ਹਾਂ ਕਿ ਕੀ ਸਾਡਾ ਰਿਜ਼ਲਟ ਆਊਗਾ। ਨਹੀਂ ਆਂਦਾ ਤਾਂ ਫਰਵਰੀ 'ਚ ਜਾਂ ਹੰਡਰਡ ਪਰਸੈਂਟ ਆਊਗਾ ਫਸਟ ਵੀਕ ਤੇ। ਉਸ ਤੋਂ ਬਾਅਦ ਕੈਂਡੀਡੇਟਾਂ ਦੇ ਇਸ਼ੂ ਹੈ, ਜਿਵੇਂ ਕੈਂਡੀਡੇਟਾਂ ਨੇ ਓਬਜੈਕਸ਼ਨ ਲਾਏ ਜੀ। ਜਿਵੇਂ ਤੁਹਾਨੂੰ ਪਤਾ ਕਿ ਕਾਫੀ ਜਿਹੜਾ ਪੇਪਰ, ਚਾਹੇ ਵਨ ਦੀ ਗੱਲ ਕਰਦੇ ਹਾਂ ਜਾਂ ਪੇਪਰ ਟੂ ਦੀ ਗੱਲ ਕਰਾਂ, ਤਾਂ ਦੋਨੇ ਵਿੱਚ ਕਾਫੀ ਕੁਐਸਚਨਾਂ ਵਿੱਚ ਮਿਸਟੇਕ ਸੀ, ਜਿਵੇਂ ਸੀ ਡੀ ਪੀ ਦੇ ਵਿੱਚ ਵੀ ਵਿੱਚ ਵੀ ਜਿਹੜੇ ਸਾਇੰਸ ਦੇ ਕੁਐਸਚਨ ਵੀ। ਠੀਕ ਹੈ, ਤਾਂ ਹੁਣ ਸਾਨੂੰ ਤਿੰਨ ਤੋਂ ਚਾਰ ਨੰਬਰ, ਤਿੰਨ ਮਾਰਕਸ ਤਾਂ ਕਨਫਰਮ ਹੈਗੇ ਆ, ਚਾਹੇ ਪੇਪਰ ਵਨ ਹੋਵੇ ਜਾਂ ਟੂ ਹੋਵੇ, ਤਿੰਨ ਤੋਂ ਚਾਰ ਨੰਬਰ ਦੀ ਸਾਨੂੰ ਗ੍ਰੇਸ ਮਾਰਕਸ ਮਿਲੂਗੀ। ਜਿਹੜੇ ਕੈਂਡੀਡੇਟ ਜਿਵੇਂ ਅਦਰ ਸਟੇਟ ਵਾਲੇ ਹੈਗੇ ਆ ਜਾਂ ਜਨਰਲ ਕੈਟਾਗਰੀ ਵਾਲੇ ਕੈਂਡੀਡੇਟ ਹੈਗੇ ਆ, ਜਿਹੜੇ ਕੈਂਡੀਡੇਟਾਂ ਦੇ, ਠੀਕ ਹੈ, ਜਿਵੇਂ ਐਸਸੀ ਦੀ ਗੱਲ ਕਰੀਏ, ਜਿਹੜੇ ਕੈਂਡੀਡੇਟ ਐਸਸੀ ਬੀਸੀ ਦੇ ਉਣਾਸੀ ਮਾਰਕਸ ਬਣਦੇ ਆ, ਤਾਂ ਉਹਨਾਂ ਦਾ ਵੀ ਜਿਹੜਾ PSTET ਹੈ ਉਹ ਕੁਆਲੀਫਾਈ ਹੋ ਜਾਊਗਾ। ਜਿਹੜੇ ਅਦਰ ਕੈਂਡੀਡੇਟ ਹੈਗੇ ਆ, ਸਤਾਸੀ ਮਾਰਕਸ ਬਣਦੇ ਆ ਜਾਂ ਸਾਡੇ ਅਠਾਸੀ ਬਣਦੇ ਆ ਜਾਂ ਉਨਾਸੀ ਮਾਰਕਸ ਬਣਦੇ ਆ, ਠੀਕ ਹੈ, ਤਾਂ ਸਾਰੇ ਕੈਂਡੀਡੇਟਾਂ ਨੇ ਤਿੰਨ ਤੇ ਚਾਰ ਨੰਬਰ ਦੀ ਗ੍ਰੇਸ ਮਾਰਕਸ ਮਿਲੂਗੀ। ਜਿਹੜੀ ਗ੍ਰੇਸ ਮਾਰਕਸ ਮਿਲੂਗੀ ਕੁਐਸਚਨਾਂ ਵਿੱਚ, ਜਿਵੇਂ ਸਾਨੂੰ ਓਬਜੈਕਸ਼ਨ ਲਾਇਆ ਸੀ, ਫਿਰ ਉਸ ਵਿੱਚ ਜਿਹੜੀ ਹੈ ਉਹ ਫਾਈਨਲ ਆਨਸਰ ਕੀ ਆਊਗੀ, ਉਸ ਵਿੱਚ ਦੱਸਿਆ ਜਾਊਗਾ ਕਿ ਕੈਂਡੀਡੇਟਾਂ ਨੇ ਕਿਹੜੇ ਕੁਐਸਚਨ ਵਿੱਚ ਆਬਜੈਕਸ਼ਨ ਲਾਏ ਸੀ, ਉਸ ਵਿੱਚ ਹੀ ਗ੍ਰੇਸ ਮਾਰਕਸ ਦਿੱਤੀ ਜਾਊਗੀ। ਤਾਂ ਇਹ ਤਾਂ ਕਨਫਰਮ ਹੈ ਕਿ ਤਿੰਨ ਤੇ ਚਾਰ ਨੰਬਰ ਦੀ ਸਾਨੂੰ ਗ੍ਰੇਸ ਮਾਰਕਸ ਮਿਲੂਗੀ। ਜਲਦੀ ਹੀ ਸਾਨੂੰ ਜਿਹੜਾ ਸਾਡਾ ਰਿਜ਼ਲਟ ਹੈ PSTET ਦਾ, ਉਹ ਵੇਖਣ ਵਾਲਾ ਮਿਲ ਸਕਦਾ ਹੈ, ਠੀਕ ਹੈ। ਜਿਵੇਂ ਸਾਨੂੰ ਕੋਈ ਵੀ ਅਪਡੇਟ ਮਿਲੂਗੀ, ਨਿਊਜ਼ ਪੇਪਰ ਤੇ ਰਿਲੇਟਡ ਹੈਗੀ ਹੈ ਜਾਂ ਵੈਬਸਾਈਟ ਤੇ ਅਪਡੇਟ ਮਿਲੂਗੀ, ਤਾਂ ਉਸ ਤੋਂ ਇਸ ਰਿਲੇਟਡ ਤੁਹਾਨੂੰ ਚੈਨਲ ਉੱਤੇ ਵੀਡੀਓ ਮਿਲ ਜੂਗੀ। ਜਿਵੇਂ ਪੰਜਾਬ ਵਿੱਚ ਕਾਫੀ ਵੈਕੈਂਸੀਜ਼ ਹੈ, ਠੀਕ ਹੈ, ਜੋ ਅਦਰ ਆਈ ਹੋਈ ਹੈ ਪੀਐਸਪੀਸੀ, ਜਿਹੜੇ ਕੈਂਡੀਡੇਟਾਂ ਨੇ ਫੋਰਮ ਫਿਲਅਪ ਕਰਨੇ ਹੈਗੇ ਤਾਂ ਤੁਸੀਂ ਫਿਲਅਪ ਕਰ ਸਕਦੇ ਹੋ। ਜਲਦੀ ਸਾਨੂੰ ਜਿਹੜੀ ਕਲਰਕ ਦੀ ਵੈਕੈਂਸੀ ਹੈ, ਉਹ ਵੀ ਵੇਖਣ ਵਾਲੀ ਮਿਲ ਸਕਦੀ ਹੈ। ਪੰਜਾਬ ਵਿੱਚ ਜਿਹੜੀ ਵੀ ਵੈਕੈਂਸੀ ਆਊਗੀ, ਹਰ ਵੈਕੈਂਸੀ ਦਾ ਅਪਡੇਟ ਤੁਹਾਨੂੰ ਚੈਨਲ ਉੱਤੇ ਮਿਲ ਜੂਗਾ। ਤਾਂ ਅੱਜ ਦੀ ਵੀਡੀਓ ਕਿਵੇਂ ਲੱਗੀ, ਕਮੈਂਟ ਵਿੱਚ ਜ਼ਰੂਰ ਕਮੈਂਟ ਕਰਨਾ। ਧੰਨਵਾਦ।